ਇਕੱਤੀ ਇਕੱਤੀ ਦਸੰਬਰ ਨੂੰ Diljit Dosanjh ਦਾ ludhiana ਦੇ ਵਿੱਚ ਪੀਏਯੂ ਦੇ ਵਿੱਚ ਸ਼ੋਅ ਹੋਣ ਜਾ ਰਿਹਾ, ਤਾਂ ਸ਼ੋਅ ਨੂੰ ਲੈ ਕੇ Permission ਮਿਲ ਚੁੱਕੀ ਹੈ ਤੇ ਇਸ ਦੀ ਪੂਰੀ ਡਿਟੇਲ ਵੀ ਸਾਹਮਣੇ ਆ ਚੁੱਕੀ ਆ। ਤੇ ਕਿੰਨਾ ਕਿਰਾਇਆ ਦਿੱਤਾ ਗਿਆ ਪੂਰਾ ਸੈਟਅਪ ਲਗਾਉਣ ਦੇ ਲਈ, ਸ਼ੋਅ ਵਾਲੇ ਦਿਨ ਕਿੰਨਾ ਕਿਰਾਇਆ ਦਿੱਤਾ ਗਿਆ, ਇਸ ਤੋਂ ਇਲਾਵਾ ਸ਼ੋਅ ਤੋਂ ਬਾਅਦ ਕਿੰਨਾ Diljit Dosanjh ਦੇ ਸ਼ੋਅ ਦੇ ਲਈ ਰੈਂਟ ਦਿੱਤਾ ਗਿਆ, ਪੂਰੀ ਡਿਟੇਲ ਉਹ ਸਾਹਮਣੇ ਆ ਚੁੱਕੀ ਆ। ਤਾਂ Permission ਦੀ ਜਿਹੜੀ ਐਕਸਕਲੂਸਿਵ ਕਾਪੀ ਤੁਹਾਨੂੰ ਦਿਖਾ ਰਿਹਾ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਲੱਖਾਂ ਰੁਪਏ ਜਿਹੜੇ ਉਹ ਦਿੱਤੇ ਗਏ ਆ। ਖਾਸ ਤੌਰ ਤੇ ਜੇਕਰ ਰੈਂਟ ਦੀ ਗੱਲ ਕੀਤੀ ਜਾਵੇ ਤਾਂ ਪੱਚੀ ਤਰੀਕ ਤੋਂ ਲੈ ਕੇ ਸ਼ੋਅ ਵਾਲੇ ਦਿਨ ਤੱਕ ਪੂਰਾ ਸੈਟਅਪ ਜਿਹੜਾ ਰੈਡੀ ਕਰਨਾ ਹੈਗਾ। ਗੌਰਤਲਬ ਹੈ ਕਿ Diljit Dosanjh ਉਹ ਆਪਣੇ ਕੰਸਰਟ ਦੇ ਲਈ ਸੈਟਅਪ ਬਹੁਤ ਵੱਡੇ ਪੱਧਰ ਤੇ ਲਗਾਉਂਦੇ ਨੇ, ਲਾਈਟਿੰਗ ਦਾ ਪ੍ਰਬੰਧ ਉਸ ਤਰ੍ਹਾਂ ਕੀਤਾ ਹੁੰਦਾ ਤੇ ਉਸ ਦੇ ਲਈ ਤਿਆਰੀਆਂ ਵੀ ਉਸੇ ਤਰ੍ਹਾਂ ਦੀਆਂ ਚਾਹੀਦੀਆਂ ਨੇ। ਤਾਂ ਪੱਚੀ ਤਰੀਕ ਤੋਂ ਜਿਹੜੀਆਂ ਇਹ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ ਨੇ ਤੇ ਉਸ ਦੇ ਲਈ ਡੇਢ ਲੱਖ ਰੁਪਈਆ ਇੱਕ ਦਿਨ ਦਾ ਬਣਦਾ ਹੈਗਾ ਤੇ ਛੇ ਦਿਨ ਪੂਰਾ ਇਹ ਸੈਟਅਪ ਲੱਗੇਗਾ, ਤਾਂ ਇਸ ਦੀ ਕੁੱਲ ਕੀਮਤ ਜਿਹੜੀ ਨੌਂ ਲੱਖ ਰੁਪਏ ਬਣਦੀ ਆ। ਤਾਂ ਪੂਰਾ ਸੈਟਅਪ ਲਗਾਉਣ ਦੇ ਲਈ Diljit Dosanjh ਦੇ ਸ਼ੋਅ ਦੇ ਲਈ ਨੌਂ ਲੱਖ ਰੁਪਈਆ ਦਿੱਤਾ ਗਿਆ। ਇਸ ਤੋਂ ਇਲਾਵਾ ਜਿਸ ਦਿਨ ਸ਼ੋਅ ਹੋਵੇਗਾ, ਯਾਨੀ ਕਿ ਜਿਸ ਦਿਨ ਪੀਏਯੂ ਦੇ ਫੁੱਟਬਾਲ ਗਰਾਊਂਡ ਦੇ ਵਿੱਚ Diljit Dosanjh ਦਾ ਕੰਸਰਟ ਹੋਣ ਜਾ ਰਿਹਾ ਹੈਗਾ, ਤਾਂ ਉਸ ਦਿਨ ਜਿਹੜਾ ਜੋ ਰੈਂਟ ਦਿੱਤਾ ਗਿਆ ਉਹ ਕੀਮਤ ਢਾਈ ਲੱਖ ਰੁਪਏ ਬਣਦੀ ਆ। ਤਾਂ ਪਹਿਲਾਂ ਜੋ ਤਿਆਰੀਆਂ ਚੱਲ ਰਹੀਆਂ ਨੇ ਉਸ ਨੂੰ ਲੈ ਕੇ ਛੇ ਦਿਨਾਂ ਦਾ ਨੌਂ ਲੱਖ, ਤਾਂ ਜਿਸ ਦਿਨ ਸ਼ੋਅ ਹੋਵੇਗਾ ਉਸ ਦਾ ਢਾਈ ਲੱਖ ਰੁਪਈਆ ਦਿੱਤਾ ਜਾਵੇਗਾ। ਤੇ ਉਸ ਤੋਂ ਬਾਅਦ ਜੋ ਪੂਰਾ ਸੈਟਅਪ ਹੈਗਾ ਉਸ ਦੀ ਪੱਟਾ ਪਟਾਈ ਦੇ ਲਈ ਤਾਂ ਤਿੰਨ ਦਿਨਾਂ ਦੇ ਲਈ ਚਾਰ ਲੱਖ ਪੰਜਾਹ ਹਜ਼ਾਰ ਰੁਪਈਆ, ਯਾਨੀ ਕਿ ਸਾਢੇ ਚਾਰ ਲੱਖ ਰੁਪਈਆ ਉਹ ਦਿੱਤਾ ਗਿਆ। ਤਾਂ ਇੱਕ ਤਰੀਕ ਤੋਂ ਲੈ ਕੇ ਤਿੰਨ ਤਰੀਕ ਦਾ ਸਾਢੇ ਚਾਰ ਲੱਖ ਰੁਪਈਆ ਦਿੱਤਾ ਗਿਆ, ਕਿਉਂਕਿ ਜੋ ਪੂਰਾ ਸੈਟਅਪ ਲੱਗਿਆ ਹੋਣਾ ਉਸ ਨੂੰ ਉੱਥੋਂ ਉਖਾੜਨਾ ਹੈਗਾ ਤੇ ਉਸ ਦੇ ਲਈ ਸਮਾਂ ਚਾਹੀਦਾ, ਦਿਨ ਚਾਹੀਦੇ ਨੇ, ਤੇ ਤਿੰਨ ਦਿਨਾਂ ਦੇ ਵਿੱਚ ਪੂਰਾ ਸੈਟਅਪ ਜਿਹੜਾ ਉਹ ਪੱਟਿਆ ਜਾਣਾ ਹੈਗਾ, ਤਾਂ ਉਸ ਦੇ ਲਈ ਸਾਢੇ ਚਾਰ ਲੱਖ ਰੁਪਈਆ ਦਿੱਤਾ ਹੈਗਾ। ਇਸ ਤੋਂ ਇਲਾਵਾ ਪਾਰਕਿੰਗ ਫੀਸ ਜਿਹੜੀ ਹੈਗੀ ਆ ਉਹ ਵੀ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਤਾਂ ਇੱਕ ਦਿਨ ਦੀ ਜਿਹੜੀ ਪਾਰਕਿੰਗ ਫੀਸ ਉਹ ਡੇਢ ਲੱਖ ਰੁਪਏ ਰੱਖੀ ਗਈ ਆ। ਤਾਂ ਇਹ ਇਕੱਤੀ ਦਸੰਬਰ ਨੂੰ ਸ਼ੋਅ ਹੋਣ ਜਾ ਰਿਹਾ, ਤਾਂ ਉਸ ਦੀ ਪਾਰਕਿੰਗ ਫੀਸ ਜਿਹੜੀ ਇੱਕ ਦਿਨ ਦੀ ਡੇਢ ਲੱਖ ਰੁਪਈਆ ਰੱਖੀ ਗਈ ਆ। ਤਾਂ ਕੁੱਲ ਜਿਹੜੀ ਇਹ ਕੀਮਤ ਹੈਗੀ ਆ ਸਤਾਰਾਂ ਲੱਖ ਪੰਜਾਹ ਹਜ਼ਾਰ ਰੁਪਏ ਬਣਦੀ ਆ। ਇਸ ਤੋਂ ਇਲਾਵਾ ਅਠਾਰਾਂ ਪਰਸੈਂਟ ਜੀ ਐਸ ਟੀ ਦੇ ਹਿਸਾਬ ਦੇ ਨਾਲ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਜੀ ਐਸ ਟੀ ਦਿੱਤਾ ਗਿਆ। ਜੀ ਹਾਂ, ਜੀ ਐਸ ਟੀ ਜੋ ਅਠਾਰਾਂ ਪਰਸੈਂਟ ਦੇ ਹਿਸਾਬ ਦੇ ਨਾਲ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦਿੱਤਾ ਗਿਆ। ਤਾਂ ਕੁੱਲ ਜਿਹੜੀ ਇਹ ਕੀਮਤ ਬਣਦੀ ਹੈਗੀ ਆ ਜੋ ਅਸੀਂ ਉਹ ਪੂਰੇ ਸੈਟਅਪ ਦੇ ਲਈ ਦੱਸ ਰਹੇ ਹਾਂ, ਪਹਿਲਾਂ ਜਦੋਂ ਸੈਟਅਪ ਲੱਗਣਾ ਹੈਗਾ ਸ਼ੋਅ ਵਾਲਾ ਦਿਨ ਵਿੱਚ ਪਾਰਕਿੰਗ ਤੇ ਉਸ ਤੋਂ ਬਾਅਦ ਉਹ ਪੂਰਾ ਸੈਟਅਪ ਦਾ ਜੋ ਸਮਾਨ ਜਦੋਂ ਪੱਟਣਾ ਹੈਗਾ ਤਾਂ ਉਸ ਦੇ ਲਈ ਵੀਹ ਲੱਖ ਰੁਪਏ ਪੈਂਹਠ ਹਜ਼ਾਰ ਰੁਪਈਆ ਉਹ ਦਿੱਤਾ ਜਾਣਾ ਹੈਗਾ। ਵੀਹ ਲੱਖ ਪੈਂਹਠ ਹਜ਼ਾਰ ਰੁਪਈਆ ਇਹ ਟੋਟਲ ਕਾਸਟ ਬਣਦੀ ਹੈ, ਜਿਸ ਦੇ ਵਿੱਚ ਅਠਾਰਾਂ ਪਰਸੈਂਟ G S T ਵੀ ਹੈਗਾ ਤੇ ਇਸ ਤੋਂ ਇਲਾਵਾ ਰਿਫੰਡੇਬਲ ਸਿਕਿਉਰਿਟੀ ਵੀ ਰੱਖੀ ਗਈ ਆ। ਤਾਂ ਉਹ ਤਿੰਨ ਲੱਖ ਰੁਪਈਆ ਰਿਫੰਡੇਬਲ ਸਿਕਿਉਰਿਟੀ ਉਹ ਦਿੱਤੀ ਗਈ ਹੈ। ਇਸ ਤੋਂ ਬਾਅਦ ਜਿਹੜੀ ਉਹ Permission ਮਿਲੀ ਹੈਗੀ ਆ। ਰਿਫੰਡੇਬਲ ਸਿਕਿਉਰਿਟੀ ਦਾ ਮਤਲਬ ਹੈ ਗਿਆ ਕਿ ਗੌਰਤਲਬ ਹੈ ਕਿ ਜਿਸ ਤਰ੍ਹਾਂ ਪੀਏਯੂ ਦੇ ਜੋ ਫੁੱਟਬਾਲ ਗਰਾਊਂਡ ਹੈਗਾ, ਉੱਥੇ ਇਹ ਪੂਰਾ ਸ਼ੋਅ ਹੋਣ ਜਾ ਰਿਹਾ ਤੇ ਜੇਕਰ ਕੋਈ ਉੱਥੇ ਨੁਕਸਾਨ ਹੁੰਦਾ, ਕਿਉਂਕਿ ਭੀੜ ਵੱਡੇ ਪੱਧਰ ਤੇ ਆਉਣੀ ਹੈ, ਜੇਕਰ ਰੱਬ ਨਾ ਕਰੇ ਕੋਈ ਸਟੇਡੀਅਮ ਦਾ ਕੋਈ ਨੁਕਸਾਨ ਹੁੰਦਾ ਜਾਂ ਫਿਰ ਕੋਈ ਯੂਨੀਵਰਸਿਟੀ ਦੇ ਵਿੱਚ ਕੋਈ ਇਸ ਤਰ੍ਹਾਂ ਜੇਕਰ ਕੋਈ ਹੁੱਲੜਬਾਜ਼ ਆ ਕੇ ਹੁੱਲੜਬਾਜ਼ੀ ਕਰਦਾ ਹੈਗਾ ਜਾਂ ਫਿਰ ਕੋਈ ਯੂਨੀਵਰਸਿਟੀ ਦੀ ਪ੍ਰਾਪਰਟੀ ਨੂੰ ਕੋਈ ਨੁਕਸਾਨ ਪਹੁੰਚਾਉਂਦਾ ਹੈਗਾ, ਤਾਂ ਉਸ ਦੇ ਲਈ ਇਹ ਸਿਕਿਉਰਿਟੀ ਰੱਖੀ ਗਈ ਆ। ਤਾਂ ਤਿੰਨ ਲੱਖ ਰੁਪਈਆ ਸਿਕਿਉਰਿਟੀ ਦਾ ਜਿਹੜਾ ਉਹ ਪਹਿਲਾਂ ਜਮ੍ਹਾਂ ਕਰਵਾਇਆ ਗਿਆ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ, ਨੌਂ ਲੱਖ ਰੁਪਈਆ ਜੋ ਪੱਚੀ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਪੂਰਾ ਸੈਟਅਪ ਜਦੋਂ ਰੈਡੀ ਹੋਣਾ ਹੈਗਾ, ਤਿਆਰੀਆਂ ਜਿਹੜੀਆਂ ਹੁਣ ਤੋਂ ਹੀ ਸ਼ੁਰੂ ਹੋ ਗਈਆਂ ਨੇ, ਜੋ ਦਰਸ਼ਕ ਉੱਥੇ ਪਹੁੰਚਣਗੇ ਉਹਨਾਂ ਦੇ ਬੈਠਣ ਦੇ ਲਈ ਪ੍ਰਬੰਧ ਕੀਤਾ ਜਾਣਾ ਹੈਗਾ ਤੇ ਉਸ ਦੇ ਲਈ ਨੌਂ ਲੱਖ ਰੁਪਈਆ ਦਿੱਤਾ ਗਿਆ ਹੈਗਾ। ਇਸ ਤੋਂ ਇਲਾਵਾ ਜਿਸ ਦਿਨ ਸ਼ੋਅ ਹੋਵੇਗਾ ਉਸ ਦਿਨ ਢਾਈ ਲੱਖ ਰੁਪਈਆ ਦਿੱਤਾ ਗਿਆ ਹੈਗਾ। ਇਸ ਤੋਂ ਇਲਾਵਾ ਜਦੋਂ ਤਿੰਨ ਦਿਨ ਸਮਾਨ ਪੱਟਿਆ ਜਾਣਾ ਹੈਗਾ, ਜਨਵਰੀ ਇੱਕ ਤੋਂ ਲੈ ਕੇ, ਯਾਨੀ ਕਿ ਨਵੇਂ ਸਾਲ ਵਾਲੇ ਦਿਨ ਤੋਂ ਲੈ ਕੇ ਜਨਵਰੀ ਤਿੰਨ ਤੱਕ ਜੋ ਪੂਰਾ ਉੱਥੇ ਸੈਟਅਪ ਦਾ ਸਮਾਨ ਲੱਗਿਆ ਹੋਣਾ, ਉਸ ਨੂੰ ਜਦੋਂ ਪੱਟਣਾ ਹੈਗਾ ਉਸ ਦੇ ਲਈ ਸਾਢੇ ਚਾਰ ਲੱਖ ਰੁਪਈਆ, ਡੇਢ ਲੱਖ ਰੁਪਈਆ ਪਾਰਕਿੰਗ ਫੀਸ ਜਿਹੜੀ ਉਹ ਲੱਗਣੀ ਹੈਗੀ ਆ। ਤਾਂ ਟੋਟਲ ਜਿਹੜਾ ਇਹ ਸਤਾਰਾਂ ਲੱਖ ਪੰਜਾਹ ਹਜ਼ਾਰ ਰੁਪਏ ਬਣਦੀ ਹੈ ਕੀਮਤ ਤੇ ਇਸ ਤੋਂ ਇਲਾਵਾ ਅਠਾਰਾਂ ਪਰਸੈਂਟ G S T ਉਹ ਲੱਗਿਆ ਹੈਗਾ। ਤਾਂ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ G S T ਆ, ਤਾਂ ਟੋਟਲ ਜਿਹੜੀ ਕਾਸਟ ਹੈਗੀ ਆ ਵੀਹ ਲੱਖ ਪੈਂਹਠ ਹਜ਼ਾਰ ਰੁਪਈਆ ਬਣਦੀ ਆ। ਇਸ ਤੋਂ ਇਲਾਵਾ ਤਿੰਨ ਲੱਖ ਰੁਪਈਆ ਸਿਕਿਉਰਿਟੀ ਫੀਸ ਜਿਹੜੀ ਉਹ ਰਿਫੰਡੇਬਲ ਹੋਵੇਗੀ, ਤਾਂ ਉਹ ਜਮ੍ਹਾਂ ਕਰਵਾਈ ਗਈ ਹੈ। ਇਸ ਤੋਂ ਬਾਅਦ ਹੀ ਇਹ ਸ਼ੋਅ ਉੱਥੇ ਲੱਗੇਗਾ। ਹਾਲਾਂਕਿ ਜਿਵੇਂ Permission ਦੀ ਅਸੀਂ ਕਾਪੀ ਨਾਲ ਦਿਖਾ ਰਹੇ ਹਾਂ, ਤਾਂ Permission ਮਿਲ ਚੁੱਕੀ ਆ। ਜੇਕਰ ਇਸ ਤੋਂ ਪਹਿਲਾਂ Diljit Dosanjh ਦੇ ਚੰਡੀਗੜ੍ਹ ਸ਼ੋਅ ਵਾਲੇ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਵਿਵਾਦਾਂ ਦੇ ਵਿੱਚ ਰਿਹਾ। ਖਾਸ ਤੌਰ ਤੇ ਜੋ ਸਟੇਜ ਤੇ ਸਾਊਂਡ ਦੀ ਆਵਾਜ਼ ਸੀਗੀ, ਉਸ ਨੂੰ ਲੈ ਕੇ ਬੜੇ ਵੱਡੇ ਸਵਾਲ ਖੜੇ ਹੋਏ। ਇਸ ਤੋਂ ਇਲਾਵਾ ਕਈ ਗਾਈਡਲਾਈਨਸ ਜਿਹੜੀਆਂ ਉੱਥੇ ਜਾਰੀ ਕੀਤੀਆਂ ਗਈਆਂ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਕਿ ਤੁਸੀਂ ਸ਼ਰਾਬ ਤੇ ਨਸ਼ਿਆਂ ਤੇ ਜਿਹੜਾ ਉਹ ਗਾਣਾ ਨਹੀਂ ਗਾ ਸਕਦੇ, ਬੱਚਿਆਂ ਨੂੰ ਸਟੇਜ ਤੇ ਨਹੀਂ ਲੈ ਕੇ ਆ ਸਕਦੇ। ਇਸ ਨੂੰ ਲੈ ਕੇ ਕਿਤੇ ਨਾ ਕਿਤੇ Diljit Dosanjh ਉਹ ਖਫਾ ਵੀ ਹੁੰਦੇ ਦਿਖਾਈ ਦਿੱਤੇ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਪਹਿਲਾਂ ਆਪਣਾ ਸੈਟਅਪ ਤਿਆਰ ਕਰੋ, ਓਨਾ ਸਮਾਂ ਅਸੀਂ ਚੰਡੀਗੜ੍ਹ ਦੇ ਵਿੱਚ ਸ਼ੋਅ ਨਹੀਂ ਕਰਾਂਗੇ। ਉਸ ਤੋਂ ਬਾਅਦ Diljit Dosanjh ਦਾ ਅਗਲਾ ਸ਼ੋਅ ਮੁੰਬਈ ਦੇ ਵਿੱਚ ਸੀ, ਤਾਂ ਦਿਲ ਨੂੰ ਮਿਨਾਟੀ ਜੋ Diljit Dosanjh ਦਾ ਕੰਸਰਟ ਚੱਲ ਰਿਹਾ, ਤਾਂ ਪੰਜਾਬ ਦੇ ਵਿੱਚ ਉਸ ਦਾ ਇਹ ਅਖੀਰਲਾ ਸ਼ੋਅ ਹੋਵੇਗਾ ਇਸ ਸਾਲ ਦਾ। ਤੇ ਪੀਏਯੂ ਦੇ ਵਿੱਚ ਜੋ ਫੁੱਟਬਾਲ ਗਰਾਊਂਡ ਆ, ਉੱਥੇ ਇਹ ਸ਼ੋਅ ਹੋਣ ਜਾ ਰਿਹਾ। ਤਾਂ ਹੁਣ ਤੋਂ ਹੀ ਉੱਥੇ ਪ੍ਰਬੰਧ ਹੋਣੇ ਸ਼ੁਰੂ ਹੋ ਚੁੱਕੇ ਨੇ। ਕਰੀਬ ਦੋ ਤੋਂ ਤਿੰਨ ਹਜ਼ਾਰ ਪੁਲਿਸ ਮੁਲਾਜ਼ਮ ਵੀ ਉੱਥੇ ਤੈਨਾਤ ਕੀਤਾ ਜਾਵੇਗਾ, ਕਿਉਂਕਿ ਨਵਾਂ ਸਾਲ ਹੈ, ਉਸ ਦਿਨ Diljit Dosanjh ਦਾ ਸ਼ੋਅ ਹੈਗਾ। Diljit Dosanjh ਦੀ ਆਪਣੀ ਫੈਨ ਫੋਲੋਇੰਗ ਹੈਗੀ ਆ ਤੇ ਅਜਿਹੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਲੋਕ ਉੱਥੇ ਜਿਹੜੇ ਆ ਉਹ ਪਹੁੰਚਣ ਦੀ ਉਮੀਦ ਜਤਾਈ ਜਾ ਰਹੀ ਹੈ, ਕਿਉਂਕਿ ਜੇਕਰ ਟਿਕਟਾਂ ਦੀ ਗੱਲ ਕੀਤੀ ਜਾਵੇ ਤਾਂ ਜਿਸ ਦਿਨ ਟਿਕਟਾਂ ਆਨਲਾਈਨ ਪਾਈਆਂ ਗਈਆਂ ਸਨ ਤਾਂ ਕੁਝ ਹੀ ਮਿੰਟਾਂ ਦੇ ਵਿੱਚ Diljit Dosanjh ਦੇ ਲੁਧਿਆਣੇ ਵਾਲੇ ਸ਼ੋਅ ਦੀਆਂ ਵੀ ਜਿਹੜੀਆਂ ਟਿਕਟਾਂ ਉਹ ਵਿਕ ਜਾਂਦੀਆਂ ਨੇ। ਇਸ ਤੋਂ ਬਾਅਦ ਲੋਕ ਲਗਾਤਾਰ ਜਿਹੜੇ ਕੋਈ ਨੇੜੇ ਦੇ, ਕੋਈ ਲੁਧਿਆਣੇ ਦੇ ਜਾਂ ਕੋਈ ਸਕੇ ਸੰਬੰਧੀ ਹੈਗੇ ਆ, ਤਾਂ ਉਹਨਾਂ ਦੇ ਪਾਸਾਂ ਦੀ ਉਹ ਮੰਗ ਕਰ ਰਹੇ ਨੇ। ਤਾਂ ਜਿਸ ਤਰ੍ਹਾਂ ਮੁੰਬਈ ਦੀ ਗੱਲ ਕੀਤੀ ਜਾਵੇ, ਚੰਡੀਗੜ੍ਹ ਦੀ ਗੱਲ ਕੀਤੀ ਜਾਵੇ, ਤਾਂ ਉਸੇ ਤਰ੍ਹਾਂ ਉਮੀਦ ਕੀਤੀ ਜਾ ਰਹੀ ਹੈ ਕਿ ludhiana ਦੇ ਵਿੱਚ ਵੀ ਵੱਡੇ ਪੱਧਰ ਤੇ ਇਕੱਠ ਹੋ ਸਕਦਾ। ਉਸ ਨੂੰ ਕੰਟਰੋਲ ਕਰਨ ਦੇ ਲਈ ਪੁਲਿਸ ਅਧਿਕਾਰੀ ਜਿਹੜੇ ਉਹ ਪੱਬਾ ਭਾਰ ਨੇ, ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਜਿਹੜੇ ਉੱਥੇ ਤੈਨਾਤ ਕੀਤੇ ਗਏ ਨੇ। ਇਸ ਤੋਂ ਇਲਾਵਾ ਦੱਸ ਦਈਏ ਕਿ ਜੋ ਪੂਰੀ ਡਿਟੇਲ ਹੈ ਉਹ ਸਾਹਮਣੇ ਆ ਚੁੱਕੀ ਹੈ ਤੇ Permission ਜਿਹੜੀ ਉਹ ਮਿਲ ਚੁੱਕੀ ਹੈ।